ਜਿਵੇਂ ਤੁਸੀਂ ਹੁਣ ਫਸਲੀ ਬਦਲ ਲੱਭਿਆ ਹੈਗਾ, ਇਸ ਜਗ੍ਹਾ ਦੇ ਉੱਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦੀ ਉਪਜ ਕੀਤੀ ਹੋਈ ਹੈ ਤੇ ਕੀ ਇਹਨਾਂ ਦਾ ਤੁਹਾਡਾ ਮਨੋਰਥ ਕੀ ਹੈ ਜੀ, ਤੇ ਕਿਸ ਤਰ੍ਹਾਂ ਫਿਰ ਸਾਂਭ ਸੰਭਾਲ ਇਹਨਾਂ ਦੀ ਹੁੰਦੀ ਆ?
ਸਾਂਭ ਸੰਭਾਲ ਤਾਂ ਬਾਈ ਜੀ ਇਹਦੇ ਵਿੱਚ ਰਹਿਣਾ ਪੈਂਦਾ। ਸਾਰੀਆਂ ਖੇਤੀਆਂ ਇਹ ਜਿਹੜੀਆਂ ਬਾਗਬਾਨੀ ਦੀਆਂ ਖੇਤੀਆਂ ਨਾ, ਇਹ 'ਚ ਹਰ ਇੱਕ ਬਾਗਬਾਨੀ ਦੇ ਬੂਟੇ 'ਚ ਤੁਹਾਨੂੰ ਗੇੜਾ ਮਾਰਨਾ ਪਊਗਾ ਦੂਜੇ ਚੌਥੇ ਦਿਨ ਹਰ ਰੋਜ਼ ਲਾ ਲਓ ਚਾਹੇ ਕੁਛ ਵੀ ਆ। ਇਹ ਅੱਠ ਘੱਟ ਅੱਠ ਦਸ ਵੈਰਾਈਟੀਆਂ ਤਾਂ ਡਰੈਗਨ ਦੀਆਂ ਜੀ ਸਾਡੇ ਕੋਲੇ, ਅਤੇ ਨਿੰਬੂ ਜਾਤੀਆਂ ਦੀਆਂ ਤਾਂ ਘੱਟ ਤੋਂ ਘੱਟ ਹੋਣਗੀਆਂ ਪੰਦਰਾਂ ਵੈਰਾਈਟੀਆਂ ਜੀ, ਅਤੇ ਨਾਖ ਵਗੈਰਾ, ਅੰਜੀਰ ਵਗੈਰਾ, ਉਸ ਤਰ੍ਹਾਂ ਦੀਆਂ ਅਮਰੂਦ ਵਗੈਰਾ, ਉਹ ਉਹ ਅਲੱਗ ਮਤਲਬ ਕਿ ਆਪਦੇ ਵਾਸਤੇ ਲਾਏ ਵੇ ਆ ਫਲ ਫਰੂਟ ਜਿੰਨੇ ਵੀ ਹੈਗੇ ਹੈਗੇ। ਬਾਕੀ ਅਸੀਂ ਆਹ ਖੇਤੀ ਇੱਕ ਐਤਕੀ ਨਵੀਂ ਬੀਜੀ ਹੈਗੀ ਕਣਕ ਦੀ, ਇੱਕ ਆਹ ਫੁੱਲਾਂ ਦੀ ਸਾਨੂੰ ਤਿੰਨ ਸਾਲ ਹੋ ਗਏ ਜੀ। ਇਹ ਸੀਡ ਦਾ ਕੰਮ ਕਰਦੇ ਹਾਂ ਅਸੀਂ। ਪਟਿਆਲੇ ਐਗਰੋ ਸੀਡ ਫਾਰਮ ਵਾਲੇ ਆ ਪਟਿਆਲੇ, ਉਹਨਾਂ ਨਾਲ ਕਨੈਕਟ ਆ ਸਾਡਾ। ਉਹ ਅਸੀਂ ਉਹਨਾਂ ਨੂੰ ਸੀਡ ਕੱਢ ਕੇ ਸੁਕਾ ਕੇ ਅਤੇ ਉਹਨਾਂ ਨੂੰ ਦੇ ਦਿੰਦੇ ਹਾਂ। ਇਹ ਸਾਨੂੰ ਇੱਕ ਕਿੱਲੇ 'ਚੋਂ ਸਾਰੀਆਂ ਵੈਰਾਈਟੀਆਂ ਰਲਾ ਕੇ ਇੱਕ ਲੱਖ ਰੁਪਈਆ ਪ੍ਰੋਫਿਟ ਹੋ ਜਾਂਦਾ ਹੈਗਾ ਲੇਬਰ ਵਿੱਚ ਪਾ ਕੇ।
ਹੂੰ
ਇਹ 'ਤੇ ਇੱਕ ਲੱਖ ਦੇ ਜੇ ਆਪਾਂ ਪੈਦਾਵਾਰ ਕਰੀਏ ਤਾਂ ਤੀਹ ਹਜ਼ਾਰ ਰੁਪਈਆ ਲੇਬਰ ਦਾ ਲੱਗੂਗਾ ਜੀ ਇਹਦੇ 'ਤੇ।
ਹੂੰ
ਸਭ ਤੋਂ ਜ਼ਿਆਦਾ ਲੇਬਰ ਲੱਗਦੀ ਹੈ ਇਹ 'ਚ।
ਇਹ ਜਿਹੜਾ ਡਰੈਗਨ ਵਗੈਰਾ ਲਾਇਆ, ਉਹ ਕਿੰਨਾ ਕੁ ਇਹਦੇ ਚੋਂ ਫਿਰ ਨਿਕਲ ਜਾਂਦਾ ਜੀ ਫਰੂਟ ਇਹ ਕਿੰਨੇ ਟਾਈਮ ਬਾਅਦ?
ਇਹ ਤੋਂ ਜੀ ਅਸੀਂ ਹਲੇ ਟਰਾਇਲ ਜਿਹੜੇ ਬਾਈ ਚ ਲਾਇਆ ਸੀ, ਉਹਨਾਂ 'ਚੋਂ ਦੋ ਸਾਲ ਹੋ ਗਏ ਸਾਨੂੰ ਫਰੂਟ ਖਾਂਦਿਆਂ ਨੂੰ।
ਹੂੰ
ਫਰੂਟ ਦਾ ਟੈਸਟ ਬਹੁਤ ਜ਼ਿਆਦਾ ਤਕੜਾ ਗਾ। ਬਾਹਰਲਾ ਜਿਹੜਾ ਡਰੈਗਨ ਆਉਂਦਾ ਨਾ ਆਪਣਾ, ਉਹਦੇ ਨਾਲੋਂ ਬਹੁਤ ਜ਼ਿਆਦਾ ਤਕੜਾ ਗਾ ਫਰੂਟ ਦਾ ਟੈਸਟ ਹੈ ਜਿਹੜਾ, ਬਹੁਤ ਮਿਠਾਸ ਹੈਗੀ। ਅਤੇ ਇਹਨਾਂ ਦਾ ਮਤਲਬ ਕਿ ਵੀ ਜਿਹੜਾ ਵੀ ਸਾਡੇ ਕੋਲ ਮਰੀਜ਼ ਆਉਂਦਾ, ਉਹ ਜਿਹੜਾ ਇੱਕ ਵਾਰੀ ਲੈ ਗਿਆ, ਉਹ ਜਿੰਨਾ ਚਿਰ ਲੱਗਦੇ ਆ ਜੀ ਚਾਰ ਮਹੀਨੇ ਪੰਜ ਮਹੀਨੇ ਫਰੂਟ ਲੱਗਦਾ, ਉਹਨਾਂ ਚਿਰ ਉਹ ਲਿਜਾਣੋਂ ਹਟਦਾ ਨਹੀਂ ਜੀ ਸਾਡੇ ਕੋਲੋਂ। ਕਹਿੰਦਾ ਜੀ ਮੈਂ ਹਰ ਰੋਜ਼ ਡੇਲੀ ਖਾਣਾ ਗਾ ਸੌ ਦੋ ਸੌ ਗ੍ਰਾਮ।
ਬਿਲਕੁਲ, ਜਿਵੇਂ ਆਪਾਂ ਵਰਾਇਟੀਆਂ ਦੇਖੀਆਂ ਵੀ ਕਈ ਪਹਿਲੀ ਵਾਰੀ ਦੇਖੀਆਂ ਅਸੀਂ ਵੀ ਵੀ ਉਹ ਜਿਹੜੀਆਂ ਕਹਿੰਦੇ ਹੁੰਦੇ ਵੀ ਇੱਥੇ ਹੋ ਨਹੀਂ ਸਕਦੀਆਂ, ਤੁਸੀਂ ਤਾਂ ਉਹ ਵੀ ਉਗਾਈ ਬੈਠੇ ਹੋ ਜੀ।
ਹਾਂਜੀ, ਜਿਵੇਂ ਚੰਦਨ ਹੋ ਗਿਆ, ਆਹ ਸਾਰੇ ਤਰ੍ਹਾਂ ਦੀਆਂ ਨਿੰਬੂ ਜਾਤੀ ਦੀਆਂ ਬੂਟੀਆਂ ਹੋ ਗਿਆ। ਆਹ ਇੱਕ ਇਹ ਮਹਾਉਗਨੀ ਦਾ ਦਰਖਤ ਹੈ ਜੀ ਜਿਹੜਾ ਲਾਇਆ, ਇਹ ਇਹ ਉਹ ਸੀਗਾ, ਇਹ ਇਹ ਹੁਣ ਚੱਲ ਪਿਆ ਜੀ। ਆਹ ਪਿੱਛੇ ਤਿੰਨ ਮਹੀਨੇ ਹੋਇਆ ਲਾਏ ਨੂੰ ਇਹਨੂੰ। ਇਹ ਦਰਖਤ ਵੀ ਹੋ ਗਏ ਜੀ ਸਾਰੇ ਜਿਹੜੇ ਕਿ ਪਹਾੜੀਆਂ 'ਚ ਹੁੰਦੇ ਹੈਗੇ।
ਕੀ ਨਾਮ ਕੀ ਹੈ ਤੁਹਾਡਾ ਜੀ?
ਚਮਕੌਰ ਸਿੰਘ ਹੈ ਜੀ, ਪਿੰਡ ਪੂਲੀ, ਜ਼ਿਲ੍ਹਾ ਬਠਿੰਡਾ ਜੀ।
ਪਿੰਡ ਤੋਂ। ਹਾਂਜੀ ਚਮਕੌਰ ਸਿੰਘ ਜੀ, ਜਿਹੜਾ ਤੁਸੀਂ ਇਹ ਗੰਡੋਇਆਂ ਦਾ ਤਿਆਰ ਕਰ ਰਹੇ ਹੋ, ਇੱਥੇ ਖਾਦ ਵਗੈਰਾ ਕਰਦੇ ਹੋ, ਇਹਦਾ ਕੀ ਪ੍ਰੋਸੈਸ ਹੁੰਦਾ, ਕਿੰਨੇ ਟਾਈਮ ਤੋਂ ਅਤੇ ਤੁਹਾਨੂੰ ਕਿਸ ਤਰ੍ਹਾਂ ਇਹ ਚੇਟਕ ਜਿਹੜੀ ਲੱਗੀ ਹੈ ਜੀ ਇਹ?
ਹਾਂਜੀ ਹਾਂਜੀ ਹਾਂਜੀ। ਇਹ ਜੀ ਬੇਟਾ ਆਇਆ ਸੀਗਾ ਆਸਟ੍ਰੇਲੀਆ ਤੋਂ, ਉਹ ਕਹਿੰਦਾ ਵਰਮੀ ਕੰਪੋਜ਼ ਵਾਲਾ ਆਪਾਂ ਪ੍ਰੋਜੈਕਟ ਲਾਉਣਾ ਹੈਗਾ ਅਤੇ ਉਹਦੇ ਨਾਲ ਹੀ ਸਾਰੀਆਂ ਸਬਜ਼ੀਆਂ ਅਤੇ ਸਾਰੇ ਫਰੂਟ ਉਹਦੇ ਨਾਲ ਹੀ ਤਿਆਰ ਕਰਨੇ ਆ। ਉਹ ਅਸੀਂ ਜੀ ਪਤਾ ਕਰਿਆ ਇੱਥੋਂ ਬਠ- ਬਾਗਬਾਨੀ ਮਹਿਕਮੇ ਤੋਂ ਬਠਿੰਡਿਓਂ, ਉਹ ਕਹਿੰਦੇ ਜੀ ਐਂ ਕਰਕੇ ਨਾ ਇੱਕ ਫਾਰਮ ਲੱਗਿਆ ਵਾ ਨਈਆਂ ਵਾਲੇ, ਉਹਨਾਂ ਕੋਲੋਂ ਜਾ ਕੇ ਤੁਸੀਂ ਮਤਲਬ ਕਿ ਵੀ ਦੇਖਿਆ ਉਹ ਨਾਲੇ ਤਾਂ ਨਾਲੇ ਗੰਡੋਏ ਲੈ ਆਇਓ। ਅਤੇ ਉਹਨਾਂ ਨੇ ਸਾਨੂੰ ਜਿਵੇਂ ਮਹਿਕਮੇ ਨੇ, ਬਾਗਬਾਨੀ ਮਹਿਕਮੇ ਨੇ ਸਾਨੂੰ ਟਰਾਇਲ ਜਿਵੇਂ ਦੱਸਿਆ ਵੀ ਇਸ ਤਰ੍ਹਾਂ ਐਂ ਕਰਕੇ ਤੁਸੀਂ ਸ਼ੈੱਡ ਪਾ ਲਓ, ਐਂ ਕਰ ਲਓ, ਅਤੇ ਉਸ ਤਰ੍ਹਾਂ ਅਸੀਂ ਇਹ ਸਾਰਾ ਤਿਆਰ ਕਰ ਲਿਆ। ਉਸ ਤੋਂ ਬਾਅਦ ਖਾਦ ਜਿਵੇਂ ਉਹ ਬਾਈ ਨੇ ਦੱਸਿਆ ਨਈਆਂ ਵਾਲੇ ਵਾਲੇ ਨੇ, ਉਸ ਤਰ੍ਹਾਂ ਹੀ ਉਹ ਖਾਦ ਤਿਆਰ ਕਰਕੇ ਅਸੀਂ ਇਹਦੇ ਵਿੱਚ ਪਾਤੀ। ਅਤੇ ਉਦੋਂ ਅਸੀਂ ਇੱਕ ਟਰਾਲੀ ਪਾ ਕੇ ਨਾ ਗੋਹੇ ਦੀ ਅਤੇ ਸੱਠ ਕਿੱਲੋ ਗੰਡੋਏ ਲਿਆਂਦੇ ਸਣੇ ਖਾਦ ਵਿੱਚ, ਅਤੇ ਉਹ ਅਸੀਂ ਉਹਦੇ 'ਚ ਪਾਤੇ। ਅਤੇ ਇਹ ਉਦੋਂ ਬਾਅਦ ਢਾਈ ਤਿੰਨ ਮਹੀਨਿਆਂ ਬਾਅਦ ਦੁਬਾਰੇ ਉਹਨੂੰ ਮਤਲਬ ਕਿ ਵੀ ਕੰਘੇ ਨਾਲ ਉੱਤੋਂ ਕੰਘਾ ਮਾਰ ਮਾਰ ਕੇ ਅਤੇ ਸਾਰਾ ਕੁਛ ਕਰਕੇ ਉਹਨੂੰ, ਅਤੇ ਗੰਡੋਏ ਥੱਲੇ ਚਲੇ ਗਏ। ਉਦੋਂ ਬਾਅਦ ਦੁਬਾਰੇ ਪ੍ਰੋਸੈਸ ਕਰਕੇ ਅਤੇ ਦੁਬਾਰੇ ਫੇਰ ਪਾਤੇ। ਇਹ ਹੁਣ ਇੱਕ ਸਾਲ ਹੋਇਆ ਸਾਡਾ, ਫਰਵਰੀ 'ਚ ਲਿਆਂਦੇ ਸੀ ਪਰ ਅਸੀਂ ਇਹ ਪੰਜ ਹਜ਼ਾਰ ਗੰਡੋਏ ਪਾਤੇ ਬਾਈ ਅਸੀਂ।
ਹੂੰ ਬਿਲਕੁਲ, ਇਹਨਾਂ ਦਾ ਵਾਧਾ ਵਿਕਾਸ ਵੀ ਹੋਇਆ ਹੋਣਾ ਤੇ।
ਵਾਧਾ ਵਿਕਾਸ ਜੀ ਇਹ ਉਦੋਂ ਇਹ ਸਾਡੇ ਕੋਲੇ ਤਾਂ ਮਤਲਬ ਕਿ ਵੀ ਐਤਕੀ ਅਸੀਂ ਪਹਿਲੇ ਸਾਲ ਇੱਕ ਟਰਾਲੀ 'ਚ ਪਾਏ ਸੀਗੇ ਪਿਛਲੇ ਸਾਲ, ਐਤਕੀ ਇਹ ਅੱਠ ਟਰਾਲੀਆਂ 'ਚ ਮਾਲ ਪਾਇਆ।
ਹੂੰ ਬਿਲਕੁਲ।
ਇੰਨਾ ਹਲੇ ਵੀ ਹੋਰ ਪੈ ਸਕਦਾ ਸੀ ਦੋ ਚਾਰ ਟਰਾਲੀਆਂ 'ਚ।
ਬਿਲ ਇਹ ਇਹ ਗਾਹਾਂ ਸੇਲ ਵੀ ਹੁੰਦੀ ਹੈ ਜੀ ਇਹ ਤੁਹਾਡੇ ਕੋਲ?
ਸੇਲ ਵੀ ਹੋ ਜਾਂਦੀ ਹੈ ਜੀ, ਬਹੁਤ ਸਾਥੋਂ ਜ਼ਿਮੀਂਦਾਰ ਲੈ ਕੇ ਵੀ ਗਏ ਆ। ਅਤੇ ਵੈਸੇ ਵਧੀਆ ਜਿਹਨੇ ਖੇਤੀ ਕਰਨੀ ਹੈ ਉਹਦੇ ਵਾਸਤੇ ਪਾਉਣ ਨੂੰ ਬਹੁਤ ਸਸਤਾ ਸੌਦਾ ਹੈ, ਸਾਰੀਆਂ ਖਾਦਾਂ ਨਾਲੋਂ, ਅੰਗਰੇਜ਼ੀ ਖਾਦਾਂ ਨਾਲੋਂ ਬਹੁਤ ਸਸਤਾ ਪੈਂਦਾ।
ਬਾਕੀ ਕਿਸਾਨਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ ਜੀ, ਇਸ ਤਰ੍ਹਾਂ ਜੇ ਕਾਰਜ ਕੀਤੇ ਜਾਣ ਜੀ ਬਦਲਵੀਂ ਖੇਤੀ ਜਾਂ ਇਸ ਤਰ੍ਹਾਂ ਦੇ ਹੋਰ?
ਇਸ ਤਰ੍ਹਾਂ ਬਾਈ ਇਹ ਜੇ ਜਿਹੜੀਆਂ ਕੁਦਰਤੀ ਖੇਤੀਆਂ ਹੈਗੀਆਂ, ਜਿਵੇਂ ਇਹ ਕੁਦਰਤੀ ਗੰਡੋਇਆਂ ਦੀ ਖਾਦ ਵਾਲਾ, ਇਹ ਕਿਉਂ ਇਹ ਪ੍ਰੋਸੈਸ ਇਹਨਾਂ ਨੇ ਗੰਡੋਇਆਂ ਨੇ ਕਰਨਾ, ਇਹਨੂੰ ਬਣਾਉਣ ਦਾ ਤਰੀਕਾ ਚਾਹੀਦਾ ਬੰਦੇ ਨੂੰ, ਸੰਭਾਲਣ ਦਾ ਤਰੀਕਾ ਚਾਹੀਦਾ। ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਖਾਦ ਨੂੰ ਕੋਈ ਛਾਨਣ ਦੀ ਲੋੜ ਨਹੀਂ, ਤੁਸੀਂ ਆਪਦੇ ਵਾਸਤੇ ਇਸਤੇਮਾਲ ਕਰਨੀ ਆ ਤਾਂ ਕੋਈ ਕੁਛ ਕਰਨ ਦੀ ਲੋੜ ਨਹੀਂ, ਕੋਈ ਸੁਕਾਉਣ ਦੀ ਲੋੜ ਨਹੀਂ। ਗਿੱਲੀ ਗਿੱਲੀ ਪਾਉਂਗੇ ਇਹਨੂੰ ਵਾਹਣ 'ਚ ਜਾ ਕੇ ਤੁਸੀਂ, ਅਤੇ ਤੁਹਾਡੇ ਨਾ ਇਹਦੇ 'ਚੋਂ ਜਿਹੜੇ ਆਂਡੇ ਹੈਗੇ ਗੰਡੋਇਆਂ ਦੇ, ਉਹ ਜੀ ਪੰਜਾਹ ਪਰਸੈਂਟ ਤੁਹਾਡੇ ਖੇਤ 'ਚ ਚਲੇ ਜਾਣਗੇ, ਤੁਹਾਡੇ ਪੌਦਿਆਂ ਦੇ ਕੋਲੇ। ਜੇ ਜ਼ਹਿਰ ਮੁਕਤ ਤੁਸੀਂ ਕਰਨਾ ਖੇਤ, ਬਿਲਕੁਲ ਕੋਈ ਥੱਲੇ ਕੈਮੀਕਲ ਵਾਲੀ ਖਾਦ ਨਾ ਪਾਓ। ਮੈਂ ਤਾਂ ਇਹ ਕਹਿਣਾ, ਸਾਡੇ ਕੋਲ ਹੁਣ ਜਿਹੜਾ ਫਰੂਟ ਲੱਗਿਆ ਵਾ ਤੁਸੀਂ ਦੇਖਿਆ ਬਾਈ ਜੀ, ਸਾਰਾ ਫਰੂਟ ਬਿਲਕੁਲ ਇਹਦੇ 'ਤੇ ਨਿਰਭਰ ਹੈ। ਕੋਈ ਖਾਦ ਨਹੀਂ ਪਾਈ, ਕੋਈ ਟਰੈਕਟਰ ਨਹੀਂ ਵਾੜਿਆ ਹੋਏ, ਅਤੇ ਅਸੀਂ ਉਹ ਰੂਟਾਵੇਟਰ ਲਿਆਂਦਾ ਛੋਟਾ ਹੋਣਾ, ਉਹਦੇ 'ਚ ਸਬਜ਼ੀਆਂ ਕਰਨ ਵਾਸਤੇ। ਇਹ ਖਾਦ ਤਾਂ ਬਹੁਤ ਅਣਮੁੱਲੀ ਖੇਡ ਆ ਬਾਈ ਇਹ ਤਾਂ। ਇਹ ਤਾਂ ਤੁਸੀਂ ਜੇ ਤੁਸੀਂ ਚੰਗੀ ਮਿਹਨਤ ਕਰੋਗੇ, ਬਾਹਰ ਬਾਈ ਹਰਿਆਣੇ ਕੰਨੀ ਨਾ ਦਿੱਲੀ ਕੰਨੀ ਦੋ ਦੋ ਤਿੰਨ ਤਿੰਨ ਕਿੱਲਿਆਂ 'ਚ ਫਾਰਮ ਲਾਈ ਬੈਠਿਆ ਗੰਡੋਇਆਂ ਦਾ, ਵੇਚਦੇ ਆ। ਇਹ ਦੋ ਸੌ ਰੁਪਈਏ ਕਿੱਲੋ ਇਹ ਗੰਡੋਏ ਜਾਂਦੇ ਆ ਬਾਈ, ਅਤੇ ਵੀਹ ਰੁਪਈਏ ਕਿੱਲੋ ਇਹਦੀ ਖਾਦ ਜਾਂਦੀ ਆ।